ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਸੁਸ਼ੀਲ ਰਿੰਕੂ ਤੇ ਸ਼ੀਤਲ ਅਗਰਵਾਲ ਬੇਸ਼ੱਕ ਭਾਜਪਾ 'ਚ ਸ਼ਾਮਿਲ ਹੋ ਚੁੱਕੇ ਨੇ ਤੇ ਦੋਵਾਂ ਦੇ ਵੱਲੋਂ ਅਸਤੀਫਾ ਵੀ ਦੇ ਦਿੱਤਾ ਗਿਆ ਹੈ, ਪਰ ਵਿਵਾਦ ਥੰਮਣ ਦਾ ਨਾਮ ਹੀ ਨਹੀਂ ਲੈ ਰਹੇ। ਜਿਸ ਦਿਨ ਸੁਸ਼ੀਲ ਰਿੰਕੂ ਤੇ ਸ਼ੀਤਲ ਅਗਰਵਾਲ ਭਾਜਪਾ ਦਾ ਪੱਲਾ ਫੜਦੇ ਨੇ, ਉਸ ਦਿਨ ਸ਼ੀਤਲ ਅਗਰਵਾਲ ਦੇ ਘਰ ਭੀੜ ਦੇ ਵੱਲੋਂ ਭਾਰੀ ਹੰਗਾਮਾ ਕੀਤਾ ਜਾਂਦਾ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਹੱਥ ਦੇ ਵਿੱਚ ਪੰਜਾਬ ਦੇ ਗੱਦਾਰ ਦੀਆਂ ਤਖਤੀਆਂ ਲੈ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ। ਪ੍ਰਦਰਸ਼ਨ ਇਸ ਕਦਰ ਵੱਧ ਜਾਂਦਾ ਹੈ ਕਿ ਪੁਲਿਸ ਦੇ ਵੱਲੋਂ ਉੱਥੇ ਭਾਰੀ ਸੁਰੱਖਿਆ ਫੋਰਸ ਲਗਾ ਦਿੱਤੀ ਜਾਂਦੀ ਹੈ ਤੇ ਤਿੰਨ ਜ਼ਿਲ੍ਹਿਆਂ ਤੋਂ ਪੁਲਿਸ ਮੰਗਾ ਲਈ ਜਾਂਦੀ ਹੈ, ਜਿਸ ਤੋਂ ਬਾਅਦ ਸ਼ੀਤਲ ਅਗਰਵਾਲ ਆਮ ਆਦਮੀ ਪਾਰਟੀ ਤੇ ਹਮਲਾਵਰ ਦਿਖੇ ਤੇ ਉਸ ਤੋਂ ਬਾਅਦ ਅੱਜ ਕਹਿ ਲਈਏ ਤਾਂ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਗਏ ਸੁਸ਼ੀਲ ਰਿੰਕੂ ਤੇ ਸ਼ੀਤਲ ਅਗਰਵਾਲ ਦੇ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਸ਼ਹਿਰ ਦੇ ਵਿੱਚ ਇੱਕ ਰੈਲੀ ਕੱਢੀ ਜਾ ਰਹੀ ਸੀ, ਜਿੱਥੇ ਫਿਰ ਤੋਂ ਆਮ ਆਦਮੀ ਪਾਰਟੀ ਦੇ ਵਰਕਰ ਪਹੁੰਚੇ ਤੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ। ਦੋਵਾਂ ਧਿਰਾਂ ਦੇ, ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਰਕਰ ਆਹਮੋ ਸਾਹਮਣੇ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਫਿਰ ਤੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਆਪਣੇ ਹੱਥਾਂ ਦੇ ਵਿੱਚ ਪੰਜਾਬ ਦੇ ਗੱਦਾਰ ਤੇ ਕਾਲੀਆਂ ਝੰਡੀਆਂ ਲੈ ਕੇ ਦੋਵਾਂ ਦਾ ਵਿਰੋਧ ਕੀਤਾ ਗਿਆ, ਜਿਸ ਤੋਂ ਬਾਅਦ ਭਾਰੀ ਪੁਲਿਸ ਫੋਰਸ ਦੇ ਵੱਲੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਟਕਰਾਅ ਦੀ ਸਥਿਤੀ ਤੋਂ ਬਚਾਅ ਕੀਤਾ ਗਿਆ, ਪਰ ਮਾਹੌਲ ਪੂਰਾ ਗਰਮਾਇਆ ਰਿਹਾ।
ਸੂਤਰਾਂ ਤੋਂ ਪਤਾ ਲੱਗਾ ਆ, ਉਹ ਇਹ ਹੈ ਕਿ ਕਿਤੇ ਨਾ ਕਿਤੇ ਸ਼ੀਤਲ ਅੰਗੁਰਾਲ ਨੇ ਇਹ ਦਬਾਅ ਬਣਾਇਆ ਆਪਣੇ ਪ੍ਰਸ਼ਾਸਨ ਦੇ ਉੱਤੇ ਕਿ ਇਹਦਾ ਬੰਦੇ ਦਾ ਨਾਮ ਕੱਢਿਆ ਜਾਵੇ, ਉਹ ਮੁਨਸ਼ੀ ਮਨੀਸ਼ ਦਾ, ਠੀਕ ਹੈ, ਕਿਉਂਕਿ ਉਹਦਾ ਨਾਮ ਨਹੀਂ ਨਿਕਲਿਆ। ਇਹ ਗੱਲ ਵੱਡੇ ਦਰਬਾਰਾਂ ਤੱਕ ਪਹੁੰਚੀ, ਵੱਡੇ ਦਰਬਾਰਾਂ ਤੋਂ ਮੈਨੂੰ ਫਟਕਾਰ ਪਹੁੰਚੀ ਮਿਲੀ। ਹੋਰ ਵੀ ਦੋ ਚਾਰ ਕੰਮ ਇਹਦੇ ਕੋਲ ਗਲਤ ਹੋ ਗਏ ਆ, ਠੀਕ ਹੈ, ਕਿਉਂਕਿ ਥੋੜ੍ਹਾ ਬੋਲਦਾ ਜ਼ਿਆਦਾ ਆ, ਭੜਕ ਵੀ ਛੇਤੀ ਜਾਂਦਾ ਆ, ਇੱਦਾਂ ਹੈ ਤਾਂ ਆਪਣਾ ਬੱਚਾ ਹੀ ਆ। ਤੇ ਪਰ ਕਿਉਂਕਿ ਇਹਨੇ ਇੱਦਾਂ ਕਰ ਲਿਆ, ਤੁਹਾਨੂੰ ਪਤਾ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਨਾ, ਜਿਹੜੀ ਅਰਵਿੰਦ ਕੇਜਰੀਵਾਲ ਦੀ ਸੋਚ ਆ, ਉਹ ਸੋਚ ਹੈਗੀ ਫੋਰਨ ਸੋਲ, ਉਹਦੇ ਵਿੱਚ ਹੈਗਾ ਇਨਸਾਫ, ਜਸਟਿਸ। ਕਿਉਂਕਿ ਉਸ ਵੱਡੇ ਅਫਸਰ ਨੇ ਆਪਣੀ ਨੌਕਰੀ, ਆਪਣੀ ਵਾਈਫ ਦੀ ਨੌਕਰੀ ਛੱਡ ਕੇ ਇਸ ਸਿਸਟਮ ਨੂੰ ਸੁਧਾਰਨ ਵਾਸਤੇ ਇੱਕ ਰਾਜਨੀਤੀ ਪਾਰਟੀ ਬਣਾਈ ਸੀ।
ਜਿਵੇਂ ਤੁਸੀਂ ਇਹ ਗੱਲ ਕਰ
ਉਹਨੇ ਵਿਪ ਜਾਰੀ ਕੀਤੀ ਸੀ, ਆਪਣਾ ਪੂਰਾ ਸੰਵਿਧਾਨ ਬਣਾਇਆ ਸੀ ਕਿ ਤੁਸੀਂ ਆਮ ਆਦਮੀ ਤਰ੍ਹਾਂ ਰਹੋਗੇ। ਉਹਨਾਂ ਨੇ ਖੁਦ ਕਿਹਾ ਸੀ ਕਿ ਮੈਂ ਵੀ ਗੱਡੀ ਨਹੀਂ ਬਦਲਾਂਗਾ, ਮੈਂ ਬੰਗਲਾ ਨਹੀਂ ਲਵਾਂਗਾ, ਮੈਂ ਆਫਿਸ ਨਹੀਂ ਲਵਾਂਗਾ। ਪਰ ਤੁਹਾਨੂੰ ਪਤਾ ਹੀ ਹੈ ਮੀਡੀਆ ਬੰਦਿਆਂ ਨੂੰ, ਤੁਸੀਂ ਬੜੇ ਸੀਨੀਅਰ ਪੱਤਰਕਾਰ ਜੇ।
ਨਹੀਂ, ਪਰ ਉਹਨਾਂ ਦਾ ਬੰਗਲਾ ਲੈ ਲਿਆ, ਪਰ ਉਹ ਸੋਚ ਹੋਈ ਨਹੀਂ ਨਾ, ਇਹ ਬੜੀ ਜੀ
ਮੈਂ ਦੱਸਦਾ ਤੁਹਾਨੂੰ, ਤੁਸੀਂ ਸੀਨੀਅਰ ਪੱਤਰਕਾਰ ਜੇ, ਤੁਸੀਂ ਮੈਨੂੰ ਸਵਾਲ ਕਸ਼ਟ ਤੇ ਤੁਹਾਨੂੰ ਵੈਸੇ ਆਲਰੇਡੀ ਸਵਾਲ ਦਾ ਜਵਾਬ ਮੈਨੂੰ ਪਤਾ ਆਲਰੇਡੀ ਹੈਗਾ, ਤੁਸੀਂ ਮੇਰੇ ਮੂੰਹੋਂ ਕਹਾਉਣਾ ਚਾਹੁੰਦੇ ਜੇ।
ਜੀ ਜੀ ਜੀ
Thank you. ਉਹ ਇਸ ਤਰ੍ਹਾਂ ਕਿ ਜਦੋਂ ਸਿਸਟਮ 'ਚ ਆਪਾਂ ਆ ਜਾਂਦੇ ਨਾ, ਆਪਾਂ ਐਡਮਿਨਿਸਟ੍ਰੇਸ਼ਨ 'ਚ ਆ ਜਾਂਦੇ ਹਾਂ, ਆਪਾਂ ਮੁੱਖ ਮੰਤਰੀ ਬਣ ਗਏ ਹਾਂ, ਮੰਤਰੀ ਬਣ ਗਏ ਹਾਂ। ਹੁਣ ਮੈਂ ਟੁੱਟੀ ਜਿਹੀ ਕਾਰ ਲੈ ਕੇ ਤਾਂ ਜਾਵਾਂਗਾ, ਮੇਰੇ 'ਤੇ ਕੋਈ ਹਮਲਾ ਵੀ ਹੋ ਸਕਦਾ, ਕੋਈ ਮੇਰੇ ਮੂੰਹ 'ਤੇ ਥੱਪੜ ਮਾਰ ਸਕਦਾ, ਕੋਈ ਸਿਕਿਉਰਿਟੀ ਰੀਜਨ ਹੁੰਦੀ ਹੈ, ਕੋਈ ਪ੍ਰੋਟੋਕੋਲਸ ਹੁੰਦੀਆਂ। ਇਹ ਤਾਂ ਕਹੀ ਜਾ ਰਹੇ ਨੇ ਗੱਡੀ ਲੈ ਲਈ, ਗੱਡੀ ਲੈ ਲਈ, ਇਹ ਪ੍ਰੋਟੋਕੋਲ ਆ, ਇਹ ਸਰਕਾਰੀ ਪ੍ਰੋਟੋਕੋਲ ਸਾਡੇ ਸੰਵਿਧਾਨ 'ਚ ਲਿਖਿਆ। ਬਾਬਾ ਸਾਹਿਬ ਆਪਣੇ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਆ, ਉਹਦੇ 'ਚ ਲਿਖਿਆ ਜਿਹੜਾ ਇੱਕ ਮੁੱਖ ਮੰਤਰੀ ਹੈ ਨਾ, ਉਹਨੂੰ ਆਹ ਪ੍ਰੋਟੋਕੋਲ ਫੋਲੋ ਕਰਨੀ ਪੈਣੀ ਆ।
ਅੱਛਾ, ਤੁਸੀਂ ਇੱਕ ਨਾ ਗੱਲ ਕੀਤੀ। ਅੱਛਾ, ਇੱਕ ਤੁਸੀਂ ਜੀ
ਉਹਨੇ ਫੋਲੋ ਕੀਤੀ ਆ, ਗੱਡੀ ਲਈ ਆ, ਸਿਕਿਉਰਿਟੀ ਲਈ ਆ, ਕੋਈ ਗਲਤ ਕੰਮ ਨਹੀਂ ਕੀਤਾ।
ਸ਼ਿਬੂ ਜੀ, ਫਿਰ ਦਾਅਵੇ ਕਿਉਂ ਕੀਤੇ ਗਏ ਸੀਗੇ ਆ, ਇਹ ਨਹੀਂ ਲਵਾਂਗੇ ਜਾਂ ਪਹਿਲੀ ਵਾਰੀ ਮੈਟਰੋ 'ਚ ਜਾਣਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜਦੋਂ ਪਹਿਲੀ ਵਾਰੀ ਮੁੱਖ ਮੰਤਰੀ?
ਅੱਛਾ,
ਭਾਜੀ, ਉਸੇ ਗੱਲ ਦਾ ਮੈਂ ਜਵਾਬ ਦੇਣ ਦੀ ਕੋਸ਼ਿਸ਼ ਕਰ ਰਿਹਾ ਕਿ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਆ, ਉਹਦੇ 'ਚ ਇਹ ਲਿਖਿਆ ਹੈ ਕਿ ਇੱਕ ਮੁੱਖ ਮੰਤਰੀ ਦਾ ਪ੍ਰੋਟੋਕਾਲ ਹੁੰਦੀ ਆ। ਮੁੱਖ ਮੰਤਰੀ ਨੇ ਇੱਕ ਡਿਸਟ੍ਰਿਕਟ ਤੋਂ ਦੂਜੇ ਡਿਸਟ੍ਰਿਕਟ ਜਾਣਾ, ਉੱਥੇ ਪੁਲਿਸ ਨੂੰ ਗਾਰਡ ਲਾਉਣੀ ਪੈਣੀ ਆ। ਇਹ ਜ਼ਰੂਰੀ ਹੈ, ਸੰਵਿਧਾਨ 'ਚ ਲਿਖਿਆ ਹੈ।
ਤੇ ਪ੍ਰੋਟੋਕਾਲ 'ਚ ਹੀ ਲਿਖਿਆ, ਸ਼ਾਇਦ 100 ਕਰੋੜ ਦੇ ਪਰਦੇ ਵੀ ਲਗਾ ਕੇ, ਜਿਹੜੇ ਕਿ ਪ੍ਰੋਟੋਕਾਲ 'ਚ ਆ ਗਿਆ ਸੀਗਾ, ਜਿਹੜੇ ਪਰਦੇ ਦੀ ਗੱਲ ਉੱਠੀ ਪਿੱਛੇ।
ਭਾਜੀ, ਜੇ 100 ਕਰੋੜ ਦੀ ਫਰੋਡ ਉਹਨੇ ਕੀਤਾ ਹੁੰਦਾ, ਮੇਰੀ ਗੱਲ ਸੁਣੋ, ਤੇ ਉਹਦੇ ਘਰੋਂ ਕੁਛ ਲੱਭਦਾ ਨਾ?
ਅੱਛਾ,
ਸ਼ਿਪੂ ਭਾਜੀ,
ਕੋਈ ਪੇਪਰ ਨਹੀਂ ਲੱਭਿਆ, ਕੋਈ ਪੇਪਰ ਨਹੀਂ
ਚਲੋ ਇਹ ਦੱਸੋ। ਅੱਛਾ, ਤੁਸੀਂ ਇੱਕ ਗੱਲ,
ਐਮਐਲਏ ਕਿਉਂ ਨਹੀਂ ਆਏ?
ਲੱਭਿਆ, ਕੋਈ ਪ੍ਰਾਪਰਟੀ ਦੇ ਪੇਪਰ ਨਹੀਂ ਲੱਗੇ।
ਸੈਂਟਰ ਹਲਕੇ ਦੇ ਐਮਐਲਏ ਕਿਉਂ ਨਹੀਂ ਆਏ ਜੀ?
ਅੱਛਾ, ਜਾਂਚ ਹੋਏਗੀ ਜਿਹੜਾ ਨਸ਼ੇ ਵਾਲੇ ਕੇਸ ਦੀ ਗੱਲ ਕਰ ਰਹੇ ਹੋ?
ਹਾਂਜੀ,
ਜਾਂਚ ਹੋਏਗੀ ਜਿਹੜਾ ਨਸ਼ੇ ਵਾਲੀ ਗੱਲ ਦੀ ਕਰ ਰਹੇ ਹੋ?
ਸ਼ਿਪੂ ਭਾਜੀ,
ਜਾਂਚ
ਸਵਾਲ ਹੈ
ਸਵਾਲ ਲੈ ਲਓ।
ਇਹ ਮੇਰਾ ਵਿਸ਼ਾ ਨਹੀਂ ਹੈਗਾ, ਨਾ ਹੀ ਮੈਂ ਕਿਸੇ ਉਸ ਅਹੁਦੇ ਤੇ ਹੈਗਾ ਕਿ ਮੈਂ ਕਹਾਂ ਜਾਂਚ ਹੋਏਗੀ।
ਸਰ, ਸਵਾਲ ਲੈ ਲਓ ਇੱਕ।
ਸਰ, ਇੱਕ ਸਵਾਲ ਹੈ ਜੀ।
ਸਰ, ਇੱਕ ਸਵਾਲ ਲੈ ਲਓ ਸੈਂਟਰ ਹਲਕੇ ਦੇ।
ਨਿਰਪੱਖ ਜਾਂਚ ਹੋਣੀ ਚਾਹੀਦੀ।
ਨਿਰਪੱਖ ਜਾਂਚ ਹੋਣੀ ਚਾਹੀਦੀ। ਜੇ ਤੇ ਇਹਦੀ ਇਨਵੋਲਵਮੈਂਟ ਹੈਗੀ ਆ ਤੇ ਇਹਨੂੰ ਬੁਲਾਇਆ ਜਾਣਾ ਚਾਹੀਦਾ ਆ। ਜੇ ਇਹਦਾ ਇਨਵੋਲਵਮੈਂਟ ਨਹੀਂ ਹੈਗੀ ਆ ਪੁਲਿਸ ਪ੍ਰਸ਼ਾਸਨ ਦਾ,
ਸਰ, ਸੈਂਟਰ ਹਲਕੇ 'ਚ ਤੁਸੀਂ ਵਿਰੋਧ ਕਰ ਰਹੇ ਹੋ, ਸੈਂਟਰ ਹਲਕੇ ਦੇ ਐਮਐਲਏ ਸਾਹਿਬ ਕਿਉਂ ਨਹੀਂ ਆਏ? ਤੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਕਿਸੇ ਦੀ।
ਨਹੀਂ, ਵਿਰੋਧ ਪਾਰਟੀ ਦੇ ਜਿਹੜੇ ਮੈਂਬਰ ਹੀ ਕਰਦੇ ਹੋਏ ਦਿਖਾਈ ਦੇ ਰਹੇ ਨੇ, ਪਰ ਉਹ
ਪਰ ਸਰ, ਉਸ ਦਿਨ ਜਿਹੜੇ ਕਿ ਵੱਡੇ ਲੀਡਰਸ਼ਿਪ ਆਈ ਨਾਰਾਜ਼ ਨਜ਼ਰ ਆ ਰਹੀ ਹੈ। ਜੇ
ਨਹੀਂ, ਮੈਨੂੰ
ਕਿਉਂ ਨਹੀਂ ਆਏ?
ਗੱਲ ਕੀਤੀ ਜਾਏ ਬਲਕਾਰ ਸਿੰਘ ਜੀ ਦੀ, ਜੇ ਗੱਲ
ਨਹੀਂ ਪਤਾ, ਮੇਰਾ ਨਾਲ
ਬਲਕਾਰ ਸਿੰਘ ਜੀ ਕਿਉਂ ਨਹੀਂ ਆਏ?
ਕੀਤੀ ਜਾਏ ਜ਼ਿਲ੍ਹਾ ਪ੍ਰਧਾਨ ਦੀ।
ਨਹੀਂ, ਮੈਨੂੰ ਵੀ ਕੋਈ ਇਸ ਬਾਰੇ ਕੋਈ ਮੈਂ ਟਿੱਪਣੀ ਕਰਨਾ ਚਾਹੁੰਦਾ ਕਿਉਂਕਿ ਮੈਨੂੰ ਪਤਾ ਨਹੀਂ, ਮੈਨੂੰ ਸਿਰਫ ਮੇਰੀ ਡਿਊਟੀ ਲੱਗੀ ਸੀ।
ਅੱਛਾ, ਤੁਸੀਂ ਸਭ ਤੋਂ ਪਹਿਲਾਂ ਇੱਕ ਗੱਲ ਕਿਹਾ ਸੀ, ਉਹ ਵਿਸ਼ ਕਰਕੇ ਜਾਂ ਵਿਕਟਰੀ ਦਾ ਸਾਈਨ ਬਣਾ ਕੇ ਧਮਕੀ ਦੇ ਕੇ ਗਏ, ਇਹਦਾ ਜਵਾਬ ਕੀ ਲੋਕ ਦੇਣਗੇ, ਕੀ ਕਹਿਣਾ?
ਜਿੱਦਾਂ ਕਿ
ਇਹ ਆਉਣ ਵਾਲੇ ਮਤਲਬ ਵੋਟਾਂ ਹੀ ਦੇਣਗੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਜਨਤਾ ਆ ਇਹ ਆਪਣੇ ਬਿਜਲੀ ਦੇ ਬਿੱਲ ਨੂੰ ਭਰਨਾ ਚਾਹੁੰਦੀ ਹੈ। ਇਹ ਗਰੀਬ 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 ਬੰਦੇ ਨੂੰ 300 ਯੂਨਿਟ ਨਹੀਂ ਮਿਲੀ, ਇਹ ਇਕੱਲੇ ਗਰੀਬ ਜੀ ਨੂੰ ਨਹੀਂ ਮਿਲੀ, ਮਿਡਲ ਕਲਾਸ ਨੂੰ, ਹਰ ਮਿਡਲ ਕਲਾਸ ਨੂੰ ਇਹ ਸੁਵਿਧਾ ਮਿਲੀ ਹੈ। ਇਹ ਲੋਕ ਸੋਚ ਲੈਣ ਕਿ ਬਿਜਲੀ ਦੇ ਬਿੱਲ ਭਰਨੇ ਆ, ਕਿਸੇ ਨੂੰ 5000 ਦਾ ਫਾਇਦਾ ਹੋ ਰਿਹਾ, ਕਿਸੇ ਨੂੰ 7000 ਦਾ ਫਾਇਦਾ ਹੋ ਰਿਹਾ। ਜੇ ਨਹੀਂ ਕਰਾਉਣਾ ਹੋਊਗਾ ਫਾਇਦਾ, ਇਹਨਾਂ ਨੂੰ ਲੱਗਦਾ ਕਿ ਧਰਮ ਦੀ ਰਾਜਨੀਤੀ ਜ਼ਿਆਦਾ ਵੱਡੀ ਆ, ਤੇ ਫਿਰ ਬਿਜਲੀ ਦੇ ਬਿੱਲ ਦੇ ਦੇਣ। ਆਉਣ ਵਾਲੇ ਦਿਨਾਂ 'ਚ ਗੈਸ ਸਿਲੰਡਰ ਵੀ ਮਹਿੰਗਾ ਹੋਣ ਵਾਲਾ, ਪੈਟਰੋਲ ਵੀ ਮਹਿੰਗਾ ਹੋਣ ਵਾਲਾ ਹੈ। ਇਹ ਟੋਲ ਦਾ ਤੁਹਾਨੂੰ ਪਤਾ ਲੱਗ ਗਿਆ, ਪੱਤਰਕਾਰਾਂ ਕੋਲ ਮੈਨੂੰ ਪਤਾ ਲੱਗਾ ਕਿ ਟੋਲ 1 ਅਪ੍ਰੈਲ ਤੋਂ ਮਹਿੰਗਾ ਹੋ ਰਿਹਾ। ਇਹ ਸਰਕਾਰ ਦੇ, ਇਹ ਜਿਹੜੀ ਬੀਜੇਪੀ ਸਰਕਾਰ ਹੈ ਨਾ, ਇਹਦਾ ਆਮ ਬੰਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮਿਡਲ ਕਲਾਸ ਨਾਲ ਕੋਈ ਲੈਣਾ ਦੇਣਾ। ਇਹਦਾ ਹੈਗਾ ਹਾਇਰ ਵੱਡੇ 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 ਪੋਲੀਟੀਸ਼ੀਅਨ ਜਿਹੜੇ ਹੈਗੇ ਨਾ, ਉਹਨਾਂ ਲਈ ਕੰਮ ਕਰਨਾ ਬਸ। ਇਹ ਕਹਿੰਦੇ ਜਿਹੜੇ ਮਿਡਲ ਕਲਾਸ ਜਿੰਨੇ ਵੀ ਬੰਦੇ ਸਾਡੇ ਤੁਹਾਡੇ ਵਰਗੇ ਨਾ, ਇਹ ਝਾੜੂ ਝੂੜੂ ਮਾਰਨ ਆਪਣੇ ਮੁੱਲਾਂ 'ਚ। ਜਿੱਦਾਂ ਬਾਹਰਲੇ ਮੁਲਕਾਂ 'ਚ ਆਪਾਂ ਲੋਕ ਕੰਮ ਕਰਦੇ ਨਾ, ਆਪਾਂ ਜਾਣਦੇ ਬਾਹਰਲੇ ਮੁਲਕਾਂ ਦੇ ਵਿੱਚ ਆ, ਉੱਥੇ ਮਿਲਦਾ ਤਾਂ 1000 2000 ਡਾਲਰ ਹੀ ਆ। ਉਹ 2000 ਡਾਲਰ ਲਿਆ ਕੇ ਅਸੀਂ ਸੋਚਦੇ ਹਾਂ ਇਹ ਸਾਡਾ 2 ਲੱਖ ਹੋ ਗਿਆ। ਉਹ 2 ਲੱਖ ਨਹੀਂ ਹੋਇਆ, 2000 ਹੀ ਹੋਇਆ। ਜਿਹੜੇ ਉੱਥੇ ਵੱਡੇ ਵੱਡੇ ਬਿਜ਼ਨਸਮੈਨ, ਉਹ 2000, 5000, 10,000 ਡਾਲਰ ਇੱਕ ਘੰਟੇ ਦਾ ਕਮਾ ਰਹੇ ਆ। ਇੱਦਾਂ ਹੀ ਇੱਥੇ ਹੋ ਰਿਹਾ, ਜਿਹੜਾ ਵੱਡਾ ਬੰਦਾ ਉਹ ਕਰੋੜਾਂ ਰੁਪਏ ਘੰਟੇ ਤੇ ਕਮਾ ਰਿਹਾ। ਤੇ ਇਹ ਚਾਹੁੰਦੇ ਜਿਹੜੇ ਸਾਡੇ ਵਰਗੇ ਬੰਦੇ ਆ, ਥੋੜ੍ਹੇ ਏਸੀ ਦੇ ਸੋ ਜਾਂਦੇ ਆ, ਉਹ ਵੀ ਕੰਮ ਕਰਨ। ਇਹਦੀ ਪਾਲਿਸੀ, ਇਹਦੀ ਸਰਕਾਰ ਦੀ ਜਿਹੜੀ ਸੋਚ ਇਹ ਆ। ਪਰ ਅਰਵਿੰਦ ਕੇਜਰੀਵਾਲ ਦੀ ਸੋਚ ਇਹ ਆ, ਮੈਂ ਫ੍ਰੀ ਬਿਜਲੀ ਦਊਂਗਾ 300 ਯੂਨਿਟ ਤੱਕ, ਜਿਹੜਾ ਮੀਡੀਅਮ ਘਰ ਦਾ ਪਰਿਵਾਰ ਦਾ ਬੰਦਾ ਹੋਊਗਾ, ਮੈਂ ਉਹਦੇ ਬੱਚੇ ਨੂੰ ਫ੍ਰੀ ਐਜੂਕੇਸ਼ਨ ਦਊਂਗਾ ਵਰਲਡ ਕਲਾਸ ਦੀ, ਮੈਂ ਉਹਨੂੰ ਫ੍ਰੀ ਇਲਾਜ ਦਊਂਗਾ। ਬਾਹਰਲੇ ਮੁਲਕਾਂ 'ਚ ਆਹੀ ਆ, ਹੋਰ ਕੀ ਹੈਗਾ ਉੱਥੇ?
ਮੈਨੂੰ ਨਹੀਂ ਲੱਗਦਾ ਜੇ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਇਹ ਦੇਸ਼ ਦੇ ਲੋਕ ਅਪਣਾ ਲੈਣ ਤੇ ਸਾਨੂੰ ਬਾਹਰ ਜਾਣ ਦੀ ਲੋੜ ਪਏਗੀ। ਜਿਹਨੂੰ ਰਾਮ ਰਾਜ ਕਹਿੰਦੇ ਨਾ, ਅਸਲੀ ਰਾਮ ਰਾਜ, ਮੈਂ ਇਸ ਨੂੰ ਰਾਮ ਰਾਜ ਕਹਿੰਦਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤੁਹਾਡੇ ਕਰਮ ਵਧੀਆ ਹੋਣੇ ਚਾਹੀਦੇ ਆ।
ਮੈਂ ਥੋੜੀ ਦੇਰ ਬਾਅਦ ਸਵਾਲ ਦੇ ਰਿਹਾ ਕਿ ਮੈਂ ਅੱਜ ਆਮ ਆਦਮੀ ਪਾਰਟੀ ਛੱਡ ਕੇ ਆਇਆ, ਮੇਰੀ ਫੋਟੋ ਅੱਜ ਹੀ ਵਾਇਰਲ ਹੋਣੀ ਸੀ। ਸਰਦਾਰ ਬਲਕਾਰ ਸਿੰਘ ਜਿਹੜੇ ਕੈਬਨਿਟ ਮੰਤਰੀ ਹੈ, ਇਹ ਉਹਨਾਂ ਦਾ ਚਹੇਤਾ ਜਿਹੜਾ ਮਨੀਸ਼, ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਰਤਾ ਹੈ, ਇਹ ਉਹਨਾਂ ਨੂੰ ਪੁੱਛਿਆ ਜਾਵੇ। ਪੁੱਛਿਆ ਜਾਵੇ ਗਗਨ ਅਨਮੋਲ ਮਾਨ ਜਿਹੜੇ ਕੈਬਨਿਟ ਮੰਤਰੀ ਹੈ ਕਿ ਮਨੀਸ਼ ਠਾਕੁਰ ਕੌਣ ਹੈ। ਪੁੱਛਿਆ ਜਾਵੇ ਮਨੀਸ਼ ਠਾਕੁਰ ਨੂੰ ਕਿ ਜਿਹੜਾ ਬਾਈ ਇਲੈਕਸ਼ਨ ਜਿਹੜੀ ਧੂਰੀ ਦੇ ਵਿੱਚ ਹੋਈ ਸੀ, ਉੱਥੇ ਮਨੀਸ਼ ਠਾਕੁਰ ਕੀ ਕਰ ਰਿਹਾ ਸੀ। ਜੇ ਕਿਤੇ ਮੇਰੀ ਜ਼ਰੂਰਤ ਪਵੇ ਸਰਕਾਰ ਨੂੰ, ਮੈਂ ਸਹਿਯੋਗ ਕਰਨ ਨੂੰ ਤਿਆਰ ਹਾਂ। ਇਦਾਂ ਜੇ ਮੇਰੇ ਪਰਿਵਾਰ ਨੂੰ ਜਾਂ ਮੈਨੂੰ ਜੇ ਬਦਨਾਮ ਕੀਤਾ ਜਾਏਗਾ, ਕਾਨੂੰਨੀ ਕਾਰਵਾਈ ਕਰਾਂਗਾ।
सर, एक तरफ आज बीजेपी के द्वारा जो रोड शो निकाला जा रहा है, दूसरी तरफ यहाँ पे प्रोटेस्ट करने की बात की जा रही है, तो पहले तो सिक्योरिटी को लेके क्या प्रबंध है?
जो रोड शो कर रहे हैं उसके लिए जो नॉर्मल सिक्योरिटी अरेंजमेंट होते हैं वो किए हुए हैं जी।
और एक पुलिस के द्वारा एक रिपोर्ट सरकार को बना के भेजी गई है जिसमें शीतल अंगुराल का नाम दिया है कि उन्होंने पुलिस में दबाव बनाया था और जो किंग पिन थे तो उसके लिए मदद के आरोप।
रूट लगा हुआ है। मुझे इसके बारे में कोई आइडिया नहीं, मुझे इसके बारे में मुझे इसके बारे में कोई आइडिया नहीं है।
लेकिन कई मीडिया रिपोर्ट सामने आ चुकी हैं, कई जगह खबरें लग चुकी हैं।
I am not sure, मेरे को इसके बारे में नहीं पता। ये आप सीनियर ऑफिसर से बात कर सकते हैं, मेरे नोटिस में नहीं है ये चीज़।
तो इसके बारे में आपकी सीपी साहब से बात हुई थी कोई?
मेरी कोई ऐसी बात नहीं, इसके बारे में कोई डिस्कशन नहीं।
तो मतलब कोई रिपोर्ट बनाई गई है ये?
मेरे पास तो कोई ऐसा नहीं, मैंने तो कोई नहीं बनाया।
मतलब बड़े अधिकारियों ने बना के भेजी होगी।
हो सकता है, मुझे पता नहीं है, मुझे पता नहीं है जब तो क्या कहूँगा, नो कमेंट्स, इसका तो यही कहते हैं।